ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਵੀਡੀਓ ਦੇਖਦੀ ਆ, ਬੇਨਤੀ ਆ, ਮਿਲ ਜਾ, ਪੁੱਤ ਤਾਂ ਤੇਰਾ ਹੀ ਆ। ਤਲਾਕ ਤੇਰਾ ਪਤੀ ਨਾ ਹੋਇਆ, ਪੁੱਤ ਨਾ ਥੋੜੀ ਹੋਇਆ।
ਮੈਨੂੰ ਮਾਫ ਕਰੀ ਮਾਂ ਮੇਰੀਏ, ਤੇਰੇ ਬਿਨਾ ਮੈਂ ਹੋ ਨਹੀਂ ਸਕਦਾ। ਇਹ ਗਾਣਾ ਮੈਂ ਲਾਉਣਾ, ਮੈਨੂੰ ਮਾਂ ਯਾਦ ਕਰ। ਮੈਨੂੰ ਮਾਂ ਹੀ ਨਹੀਂ ਆਉਂਦੀ, ਮੇਰੀ ਮਾਂ ਨਹੀਂ ਨਾ ਸਕੀ ਮੇਰੀ।
ਮਾਂ ਯਾਦ ਸਕੂਲੋਂ ਪੜ੍ਹਨ ਗਿਆ ਸੀਗਾ, ਸਕੂਲੋਂ ਜਦੋਂ ਵਾਪਸ ਆਇਆ, ਆਉਂਦੇ ਸਾਰ ਸਿਰ ਨੂੰ ਬੁਖਾਰ ਚੜ੍ਹ ਗਿਆ, ਲੱਤਾਂ ਕੰਮ ਛੱਡ ਗਈਆਂ। ਬਸ ਉਸ ਤੋਂ ਬਾਅਦ ਆਹ ਦਿਨਾਂ ਤੇ ਚਲਿਆ ਗਿਆ, ਅੱਖਾਂ ਤੋਂ ਲਾਈਟ ਚਲੇ ਗਈ, ਅੰਨਾ ਹੋ ਗਿਆ। ਇੰਨਾ ਸੋਹਣਾ ਗਾਉਂਦਾ ਸੀ, ਸਿੰਗਰ ਸੀ, ਬਹੁਤ ਵਧੀਆ ਗਾਉਂਦਾ।
ਮੈਂ ਤਾਂ ਛੋਟਾ
ਡੇਢ ਦੋ ਸਾਲਾਂ ਦਾ ਸੀ ਜਦੋਂ ਮਾਂ ਛੱਡ ਕੇ ਚਲੀ ਗਈ ਸੀ।
ਮੰਮੀ ਨਾਲ ਜੱਸੇ ਮੈਂ ਯਾਦ
ਪਿਓ ਨੇ ਪਾਲਿਆ, ਚਾਚੇ ਨੇ ਪਾਲਿਆ, ਭੂਆ ਨੇ ਪਾਲਿਆ। ਪਰ waheguru ਜੀ ਦੀ ਹੁਣ ਕਿਰਪਾ ਬਹੁਤ, ਜਦੋਂ ਆਏ ਸੀ ਉਦੋਂ ਤਾਂ ਇੰਨਾ ਅਪਸੈਟ ਵੀ ਸੀ, ਪਿਓ ਨੂੰ ਗਾਲਾਂ ਮਾਰਦਾ।
ਅੰਕਲ ਜੀ, ਹੁਣ ਤੁਸੀਂ ਸਾਡੇ ਨਾਲ ਰਹਿਣਗੇ।
ਪਰ ਅੱਜ ਦਾਤੇ ਦੀ ਮਿਹਰ ਨਾਲ ਲੱਤਾਂ ਵੀ ਸਿੱਧੀਆਂ ਹੋ ਚੱਲੀਆਂ, ਬਸ ਅੱਖਾਂ ਦੀ ਰੋਸ਼ਨੀ ਆ ਜਾਵੇ ਸਵਰਨਦੀਪ ਦੀ, ਉਹਦੇ ਲਈ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।
ਖਾਲਸਾ, waheguru ਫਤਿਹ। ਇਹ ਸਾਡਾ
ਇਹ ਮੈਨੂੰ ਆਉਂਦੇ ਲਾਉਣੇ ਦੋਨੇ ਗਾਣੇ ਵਿੱਚੋਂ।
ਸ਼ਰਨਦੀਪ ਸਿੰਘ ਆ, ਬਾਪ ਮੰਦਰ ਸਿੰਘ ਚੌਹਾਨ, ਟਰੱਕ ਡਰਾਈਵਰ ਸੀ ਪੇਸ਼ੇ।
ਮੇਰੇ ਦੋ ਨਾਮ, ਮੇਰੇ ਹੀ ਦੋ ਨਾਮ, ਇੱਕ ਸਨੀ, ਇੱਕ ਸਵਰਨ। ਇੱਕ ਡੇਢ ਦਾ ਸਨੀ
ਸਕੂਲੋਂ ਪੜ੍ਹਨ ਗਿਆ ਸੀਗਾ, ਸਕੂਲੋਂ ਜਦੋਂ ਵਾਪਸ ਆਇਆ, ਆਉਂਦੇ ਸਾਰ ਸਿਰ ਨੂੰ ਬੁਖਾਰ ਚੜ੍ਹ ਗਿਆ, ਲੱਤਾਂ ਕੰਮ ਛੱਡ ਗਈਆਂ। ਬਸ ਉਸ ਤੋਂ ਬਾਅਦ ਆਹ ਦਿਨਾਂ ਤੇ ਚਲਿਆ ਗਿਆ, ਅੱਖਾਂ ਤੋਂ ਲਾਈਟ ਚਲੇ ਗਈ, ਅੰਨਾ ਹੋ ਗਿਆ। ਇੰਨਾ ਸੋਹਣਾ ਗਾਉਂਦਾ ਸੀ, ਸਿੰਗਰ ਸੀ, ਬਹੁਤ ਵਧੀਆ ਗਾਉਂਦਾ ਸੀ ਮੁੰਡਾ।
ਮੈਂ ਤਾਂ ਛੋਟਾ ਕੌਣ?
ਤੇ ਮਾਂ ਉਸ ਤੋਂ ਪਹਿਲਾਂ ਚਲੇ ਗਈ ਛੱਡ ਕੇ ਬਾਅਦ ਚ?
ਨਹੀਂ, ਉਹ ਦੋ ਸਾਲ ਦੇ ਸੀ, ਡੇਢ ਸਾਲ।
ਜਦੋਂ ਦੋ ਸਾਲ ਦਾ ਸੀ, ਡੇਢ ਦੋ ਸਾਲਾਂ ਦਾ ਸੀ ਜਦੋਂ ਮਾਂ ਛੱਡ ਕੇ ਚਲੀ ਗਈ ਸੀ।
ਮੰਮੀ ਨਾਲ ਜੱਸੇ ਮੈਂ ਯਾਦ ਕਰਦਾ, ਮੇਰੀ ਮਾਂ ਕਿਉਂ ਨਹੀਂ, ਮੈਂ ਰੋਂਦਾ ਹੀ ਰਹਿਣਾ।
ਪਿਓ ਨੇ ਪਾਲਿਆ, ਚਾਚੇ ਨੇ ਪਾਲਿਆ, ਭੂਆ ਨੇ ਪਾਲਿਆ, ਰਿਸ਼ਤੇਦਾਰਾਂ ਨੇ ਆਪਸ ਵਿੱਚ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਸੱਤਵੀਂ ਕਲਾਸ 'ਚ ਪੜ੍ਹਦਾ ਸੀ।
ਮੇਰੇ ਤਾਂ ਅੱਖਾਂ 'ਚੋਂ ਹੀ ਪਾਣੀ ਰੋਂਦੇ ਆ ਨਿਕਲਦਾ। ਮੈਂ ਮੇਰੀ ਮਾਂ ਕਿਉਂ ਨਹੀਂ ਕਿੱਥੇ ਗਈ? ਉਹ ਟੱਪ ਗਈ ਮੈਨੂੰ, ਮੈਨੂੰ ਕੋਈ ਵੀ ਨਹੀਂ।
ਬਸ ਅੱਜ ਦਿਖਦਾ ਵੀ ਨਹੀਂ, ਤੁਰ ਵੀ ਨਹੀਂ ਸਕਦਾ।
ਮੈਂ ਕਿਹਾ ਮੇਰਾ ਕੋਈ ਨਹੀਂ, ਬਸ ਮੇਰੇ ਡੈਡੀ ਮੇਰੇ ਨਾਲ, ਡੈਡੀ ਤੇ ਮੰਮੀ ਦੋ ਹੀ ਹੁੰਦੇ ਆ।
ਪੰਜ ਛੇ ਮਹੀਨੇ ਦਾ ਸਾਡੇ ਕੋਲੇ ਆਏ ਨੂੰ ਹੋ ਗਏ। ਪਰ waheguru ਜੀ ਦੀ ਹੁਣ ਕਿਰਪਾ ਬਹੁਤ, ਜਦੋਂ ਆਏ ਸੀ ਉਦੋਂ ਤਾਂ ਇੰਨਾ ਅਪਸੈਟ ਵੀ ਸੀ ਬਹੁਤ, ਪਿਓ ਨੂੰ ਗਾਲਾਂ ਮਾਰਦਾ।
ਅੰਕਲ ਜੀ, ਹੁਣ ਤੁਸੀਂ ਸਾਡੇ ਨਾਲ ਰਹਿਣਗੇ।
ਪਰ ਅੱਜ ਦਾਤੇ ਦੀ ਮਿਹਰ ਨਾਲ ਲੱਤਾਂ ਵੀ ਸਿੱਧੀਆਂ ਹੋ ਚੱਲੀਆਂ, ਬਸ ਅੱਖਾਂ ਦੀ ਰੋਸ਼ਨੀ ਆ ਜਾਵੇ ਸਵਰਨਦੀਪ ਦੀ, ਉਹਦੇ ਲਈ ਅਰਦਾਸ ਕਰਿਓ।
ਹਨੇਰਾ ਹੀ ਬੋਲਾ ਤਾਂ ਅੱਖਾਂ ਤੋਂ ਦਿਖਦਾ ਨਹੀਂ ਮੈਨੂੰ ਕੁਛ, ਹਨੇਰਾ ਹੀ।
ਹਨੇਰਾ ਰਹਿੰਦਾ ਪੁੱਤ? ਕੋਈ ਨਾ, ਚਾਨਣ ਹੋ ਜਾਊਗਾ, ਇੱਕ ਦਿਨ ਚਾਨਣ ਹੋਊਗਾ ਮੇਰੇ ਪੁੱਤ ਨੂੰ। ਤੂੰ ਨਾ ਗਾਣੇ ਜਿਹੜੇ ਜਿਵੇਂ ਗਾਣੇ ਗਾਉਣਾ ਨਾ, ਸ਼ਬਦ ਗਾਇਆ ਕਰ ਬਾਬਾ ਜੀ ਦੇ।
ਮੈਂ ਡੈਡੀ ਤਾਂ ਅੱਖਾਂ 'ਚ ਦਵਾਈ ਵੀ ਲਾਉਂਦੇ।
ਠੀਕ।
ਸ਼ੁਕਰ ਦਾ ਤੇ ਸੁਣਾ ਫਿਰ।
ਸ਼ੁਕਰ ਦਾਤੇ ਆਉਂਦਾ?
ਉਹ ਤਾਂ ਅਸੀਂ ਫੋਨ ਤੋਂ ਲਾ ਲੈਂਦੇ ਆ, ਉਹ ਵਧੀਆ ਗਾਣਾ।
ਹਾਂ, ਸੁਣਾ ਫਿਰ, ਸ਼ੁ- ਚੱਲ ਸੁਣਾ।
ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ, ਸ਼ੁਕਰ ਦਾਤੇ ਓ ਓ ਗੁਜ਼ਰ ਦਾਤਿਆ, ਗੁਜ਼ਰ ਦਾਤਿਆ, ਓ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਜ਼ਿੰਦਗੀ ਮੈਂ ਆਈ ਹੈ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਡਿੱਗਣ ਨਹੀਂ ਦਿੰਦਾ ਮੈਂ, ਡਿੱਗਣ ਨਹੀਂ ਦਿੰਦਾ। ਹੋਰ ਕੁਛ?
ਹਰ ਹਰ ਸ਼ੰਭੂ ਉਹ ਤਾਂ ਕਰਾਉਂਦਾ ਨੀ, ਮਾੜਾ ਮੋਟੀ ਹੋਣਾ ਲਗਾ।
ਚਲੋ ਸੁਣਾ ਦੇ ਜਿੰਨਾ। ਹੂੰ।
ਹਰਾ ਹਰਾ ਸ਼ੰਭੂ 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 ਸ਼ਿਵਾ ਮਹਾਦੇਵਾ, ਸ਼ੰਭੂ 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 ਸ਼ਿਵਾ ਮਹਾਰਾ ਹਰਾ ਸ਼ੰਭੂ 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 ਸ਼ਿਵਾ ਮਹਾਦੇਵਾ ਸ਼ੰਭੂ ਸ਼ੰਭੂ।
ਕਰਿਓ ਅਰਦਾਸ ਸਾਡੇ ਸ਼ਰਨਦੀਪ ਵਾਸਤੇ, ਮਹਾਰਾਜ ਕਿਰਪਾ ਕਰਨ। ਇਹਦੀ ਮੰਮੀ ਵੀ ਸਾਡੀ ਜੇ ਵੀਡੀਓ ਦੇਖਦੀ ਆ, ਬੇਨਤੀ ਆ, ਮਿਲ ਜਾ ਪੁੱਤ ਤੇਰਾ ਹੀ ਆ। ਤਲਾਕ ਤੇਰਾ ਪਤੀ ਨਾਲ ਹੋਇਆ, ਪੁੱਤ ਨਾਲ ਥੋੜੀ ਹੋਇਆ।